ਉਹ ਕੀ ਹਾਲ ਹੈ ਭੂਰਿਆ?
ਬੱਲੇ ਬੱਲੇ ਸਰਪੰਚ ਸਾਹਿਬ, ਅੱਜ ਕਿਵੇਂ ਨਰੈਣ ਦੇ ਘਰੇ ਕੀੜੀ ਆਈ ਐ? ਤੁਸੀਂ ਕੀ ਕਰਨ ਆਏ ਹੋ ਜੀ ਸਾਡੇ ਘਰੇ?
ਉਹ ਭੂਰਿਆ, ਗੱਲ ਹੈਗੀ ਆ ਥੋੜੀ ਜਿਹੀ ਪਰਦੇ ਵਾਲੀ। ਮੈਂ ਨਾ ਰਾਤ ਕੱਪੜੇ ਧੋਈ ਜਾਂਦਾ ਸੀ, ਉਧਰੋਂ ਤੇਰੀ ਚਾਚੀ ਬੁੜਬੁੜ ਕਰਨ ਲੱਗ ਗਈ। ਮੈਂ ਤਾਂ ਥਾਪੀ ਚੱਕ ਕੇ ਤੇਰੀ ਚਾਚੀ ਕੁੱਟਤੀ, ਥਾਪੀ ਗਈ ਟੁੱਟ। ਹੁਣ ਮੈਂ ਕੱਪੜੇ ਧੋਣ ਕਣੀਓ ਬੈਠਾ, ਮੈਨੂੰ ਵੀਰ ਬਣ ਕੇ ਥੋੜੀ ਥਾਪੀ ਲਿਆ ਕੇ ਦੇ ਕੱਪੜੇ ਧੋਣ ਵਾਲੀ।
ਉਹ ਸਰਪੰਚ ਸਾਹਿਬ, ਤੁਹਾਡੀ ਜਾਨ ਨੂੰ ਥਾਪੀਆਂ ਦਾ ਘਾਟਾ? ਤੁਸੀਂ ਇੱਕ ਮਿੰਟ ਇੱਥੇ ਹੀ ਬੈਠੋ, ਮੈਂ ਤੁਹਾਨੂੰ ਥਾਪੀ ਲਿਆ ਕੇ ਦਿੰਦਾ। ਕਾਲੋ, ਸਰਪੰਚ ਨਾ ਆਹ ਕੱਪੜੇ ਧੋਣ ਵਾਲੀ ਥਾਪੀ ਮੰਗਦਾ ਹੈ, ਆਪਾਂ ਨੂੰ ਲੋੜ ਤਾਂ ਨਹੀਂ, ਮੈਂ ਉਹਨੂੰ ਦੇ ਆਵਾਂ।
ਵੇ ਤੇਰਾ ਦਿਮਾਗ 'ਚ ਤਾਂ ਨਹੀਂ ਫਰਕ ਪੈ ਗਿਆ? ਚੁੱਪ ਕਰਕੇ ਥਾਪੀ ਇੱਧਰ ਰੱਖ। ਤੈਨੂੰ ਪਤਾ ਜੇ ਸਰਪੰਚ ਕੱਪੜੇ ਧੋਂਦਾ, ਸਾਰਾ ਜ਼ੋਰ ਲਾ ਦਿੰਦਾ ਆਪਦਾ। ਆਪਦੀ ਥਾਪੀ ਤਾਂ ਉਹਨੇ ਤੋੜ ਲਈ ਆ, ਹੁਣ ਤੂੰ ਆਪਣੀ ਵੀ ਤੜਾਏਂਗਾ। ਚੁੱਪ ਕਰਕੇ ਜਵਾਬ ਦੇ ਆ ਉਹਨੂੰ।
ਉਹ ਮੈਂ ਨਹੀਂ ਜਵਾਬ ਦੇ ਸਕਦਾ, ਮੈਂ ਤਾਂ ਕਮਲੀਏ ਵੋਟਾਂ ਵਾਰੀ ਉਹ ਤੋਂ ਇੰਨੇ ਮੁਰਗੇ ਖਾਦੇ ਨੇ। ਨਾਲੇ ਮੈਂ ਤਾਂ ਹੁਣ ਹਾਂ ਕਰ ਆਇਆ, ਹੁਣ ਤਾਂ ਆਪਾਂ ਨੂੰ ਥਾਪੀ ਦੇਣੀ ਹੀ ਪਊਗੀ।
ਚੱਲ ਐ ਕਰਦੇ ਆ, ਮੇਰੇ ਕੋਲ ਇੱਕ ਸਕੀਮ ਆ ਸਰਪੰਚ ਨੂੰ ਮੋੜਨ ਦੀ, ਆਪਾਂ ਨੂੰ ਥਾਪੀ ਵੀ ਨਹੀਂ ਦੇਣੀ ਪੈਣੀ। ਤੂੰ ਇੱਕ ਮਿੰਟ ਖੜ, ਮੈਂ ਹੁਣੇ ਆਈ। ਸਰਪੰਚ ਸਾਹਿਬ, ਤੁਸੀਂ ਜਦੋਂ ਦੇ ਸਾਡੇ ਪਿੰਡ ਦੇ ਸਰਪੰਚ ਬਣੇ ਹੋ ਨਾ, ਕੰਮ ਭਾਵੇਂ ਪਿੰਡ ਦਾ ਕੋਈ ਨਹੀਂ ਕਰਿਆ, ਪਰ ਪਿੰਡ ਨੂੰ ਸੋਨੇ ਦੀ।